ਕਈ ਵਾਰ ਆਪਣੀਆਂ ਮੰਗਾਂ ਸਬੰਧਿਤ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਅੱਜ ਮੁੜ ਇੰਪਰੂਵਮੈਂਟ ਟਰੱਸਟ ਦੇ ਕੱਚੇ ਸਫਾਈ ਸੇਵਕਾਂ ਨੇ ਲੜੀਵਾਰ ਭੁੱਖ ਹੜਤਾਲ ਤੇ ਬੈਠਣ ਦਾ ਲਿਆ ਫੈਸਲਾ। ਵੱਖ ਵੱਖ ਜਥੇਬੰਦੀਆਂ ਦੇ ਆਗੂਆਂ ਨੇ ਦਿੱਤਾ ਕੱਚੇ ਸਫਾਈ ਸੇਵਕਾਂ ਨੂੰ ਸਮਰਥਨ ਅਤੇ ਕੀਤਾ ਪੰਜਾਬ ਸਰਕਾਰ ਦਾ ਪਿੱਟ ਸਿਆਪਾ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਦਲਿਤ ਵਿਰੋਧੀ ਮਾਨ ਸਰਕਾਰ ਹਾਏ ਹਾਏ, ਹਾਏ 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 ਹਾਏ। ਦਲਿਤ ਵਿਰੋਧੀ ਮਾਨ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਭੀਮ, ਜੈ ਭੀਮ, ਜੈ ਭੀਮ। ਮਜ਼ਦੂਰ ਵਿਰੋਧੀ ਮਾਨ ਸਰਕਾਰ ਹਾਏ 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 ਹਾਏ। ਮਜ਼ਦੂਰ ਵਿਰੋਧੀ ਮਾਨ ਸਰਕਾਰ ਮੁਰਦਾਬਾਦ, ਮਜ਼ਦੂਰ ਵਿਰੋਧੀ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਮਾਨ ਸਰਕਾਰ ਹਾਏ ਹਾਏ, ਹਾਏ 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 ਹਾਏ। ਦਲਿਤ ਵਿਰੋਧੀ ਮਾਨ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਮੁਰਦਾਬਾਦ, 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 ਮੁਰਦਾਬਾਦ। ਮਜ਼ਦੂਰ ਵਿਰੋਧੀ ਭਗਵੰਤ ਮਾਨ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਮਜ਼ਦੂਰ ਵਿਰੋਧੀ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰਾਂ ਦਾ ਗੁਲਾਮ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਾ ਕੇਜਰੀਵਾਲ ਦਾ ਭੰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਾ ਕੇਜਰੀਵਾਲ ਦਾ ਗੁਲਾਮ। ਹਾਏ ਹਾਏ।
ਕਰੋ ਵੀ ਕਰੋ।
ਹਾਂਜੀ ਸਰ, ਤੁਸੀਂ ਦੁਬਾਰਾ ਅੱਜ ਬੈਠੇ ਹੋ ਧਰਨੇ ਦੇ ਉੱਤੇ, ਕੀ ਮਸਲਾ ਹੋਇਆ ਹੈ?
ਅ, ਠੇਕੇਦਾਰੀ ਸਿਸਟਮ ਦੇ ਖਿਲਾਫ ਪੰਦਰਾਂ ਸੋਲਾਂ ਦਿਨ ਪਹਿਲਾਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਸੀ। ਉਦੋਂ ਭੁੱਖ ਹੜਤਾਲ ਜਿਹੜੀ ਆ ਅਣਮਿੱਥੇ ਸਮੇਂ ਲਈ ਚੱਲ ਰਹੀ ਸੀ, ਉਹਨੂੰ ਪੋਸਟਪੋਨ ਕੀਤਾ ਗਿਆ ਸੀ। ਤਿਉਹਾਰਾਂ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਔਰ ਪ੍ਰਸ਼ਾਸਨ ਨੂੰ ਵੀ ਸਮਾਂ ਦਿੱਤਾ ਗਿਆ ਕਿ ਦਸ ਬਾਰਾਂ ਦਿਨ ਬਾਅਦ ਪ੍ਰਸ਼ਾਸਨ ਨਾਲ ਗੱਲਬਾਤ ਸ਼ੁਰੂ ਹੋ ਸਕੇ, ਅ, ਪਰ ਤੇਈ ਤਰੀਕ ਦੀ ਜਿਹੜੀ ਕਾਲ ਦਿੱਤੀ ਗਈ ਸੀ, ਉਹਦੇ ਦੌਰਾਨ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਗੱਲਬਾਤ ਸ਼ੁਰੂ ਨਹੀਂ ਕੀਤੀ ਗਈ ਔਰ ਐਂਡ ਇੰਪਰੂਵਮੈਂਟ ਟਰਸਟ ਦੇ ਕੱਚੇ ਸਫਾਈ ਸੇਵਕ ਅ, ਵੱਲੋਂ ਅੱਜ ਫੇਰ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਹੈ। ਲੜੀਵਾਰ ਹੈਗੀ ਹੈ, ਦੋ ਮਜ਼ਦੂਰ ਹਰ ਰੋਜ਼ ਅ, ਭੁੱਖ ਹੜਤਾਲ ਕਰਨਗੇ ਔਰ ਬਾਕੀ ਜਿਹੜੇ ਨੇ ਸਾਥੀ, ਉਹ ਸ਼ਹਿਰ ਦਾ ਜਿਹੜਾ ਇਹਨਾਂ ਦਾ ਅ, ਜ਼ਿੰਮੇਵਾਰੀ ਹੈਗੀ ਆ ਸਫਾਈ ਦੀ, ਉਹ ਚੱਲਦੀ ਰਹੇਗੀ।
ਮਜ਼ਦੂਰਾਂ ਦੀ ਮੇਨ ਇਹ ਡਿਮਾਂਡ ਹੈਗੀ ਆ ਕਿ ਇਕੁਅਲ ਪੇ ਇਕੁਅਲ ਵੇਜਸ, ਬਰਾਬਰ ਦਾ ਕੰਮ ਬਰਾਬਰ ਦੀ ਤਨਖਾਹ, ਜੋ ਹਾਈ ਕੋਰਟ ਦੀ ਗਾਈਡਲਾਈਨ ਨਾਲ ਜਾਰੀ ਕੀਤੀ ਜਾਵੇ, ਪੱਕਾ ਕੀਤਾ ਜਾਵੇ। ਔਰ ਤੀਸਰੀ ਸਭ ਤੋਂ ਵੱਡੀ ਡਿਮਾਂਡ ਇਹ ਹੈ ਕਿ ਆਪਾਂ ਆਪਣੇ ਲੋਕਲ ਬੋਡੀ ਮਿਨਿਸਟਰ ਨੂੰ ਮਿਲਣਾ ਚਾਹੁੰਦੇ ਹਾਂ ਚੰਡੀਗੜ੍ਹ, ਉਸ ਮੰਤਰੀ ਦੇ ਨਾਲ ਮੀਟਿੰਗ ਕੀਤੀ ਜਾ ਸਕੇ ਤਾਂ ਕਿ ਜਿਹੜਾ ਕੰਸਰਨ ਡਿਪਾਰਟਮੈਂਟ ਹੈਗਾ ਉਹਨੂੰ ਆਪਾਂ ਆਪਣਾ ਦਰਦ ਦੱਸ ਸਕੀਏ ਕਿ ਤਿੰਨ ਸੌ ਰੁਪਏ ਦਿਹਾੜੀ ਦਾ ਸੰਤਾਪ ਕੀ ਹੈਗਾ, ਕਿਸ ਤਰੀਕੇ ਦੇ ਨਾਲ ਘਰ ਦੇ ਬ੍ਰੈਡ ਐਂਡ ਬਟਰ ਚੱਲਦਾ, ਕਿਸ ਤਰ੍ਹਾਂ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕੀਤੀ ਜਾ ਸਕਦੀ ਹੈ। ਜਦੋਂ ਸਰਕਾਰੀ ਬਾਬੂ ਔਰ ਠੇਕੇਦਾਰ ਮਲਾਈਆਂ ਖਾ ਰਹੇ ਆ, ਕਰੋੜਾਪਤੀ ਬਣ ਰਹੇ ਆ, ਉਹਦੇ ਦੌਰਾਨ ਕੀ ਮਜ਼ਦੂਰ ਨੂੰ ਤਿੰਨ ਸੌ ਰੁਪਇਆ ਦਿਹਾੜੀ ਜਾਇਜ਼ ਹੈਗੀ ਹੈ? ਸਿਵਲ ਸੁਸਾਇਟੀ ਨੂੰ ਵੀ ਇਹ ਸਵਾਲ ਪੁੱਛਾਂਗੇ। ਸ਼ਹਿਰ 'ਚ ਲੋਕ ਸਫਾਈ ਵਿਵਸਥਾ ਦੀ ਗੱਲ ਕਰਦੇ ਆ, ਕਦੀ ਸ਼ਹਿਰ ਦੇ ਸਫਾਈ ਦੇ ਹਾਲਾਤਾਂ ਦੇ ਗੌਰ ਕੀਤਾ ਕਿ ਜਿਹੜੇ ਸਫਾਈ ਸੇਵਕ ਨੇ ਉਹ ਕਿਹੜੇ ਹਾਲਾਤਾਂ 'ਚ ਕੰਮ ਕਰ ਰਹੇ ਆ? ਐਮਐਲਏ ਨੂੰ ਤੁਸੀਂ ਝਾੜੂ ਫੜਦੇ ਡਰਾਮੇ ਵੇਂਦੇ ਪਏ ਜੇ। ਕੱਲ੍ਹ ਕਿਸੇ ਫੋਰਨਰ ਨੂੰ ਵੀ ਤੁਸੀਂ ਸਾਰੇ ਮੀਡੀਆ ਨੇ ਕਵਰ ਕੀਤਾ, ਪਰ ਕੋਈ ਇਹ ਦੱਸੇਗਾ ਕਿ ਇਹਨਾਂ ਦੀ ਤਿੰਨ ਸੌ ਰੁਪਏ ਦਿਹਾੜੀ ਦਾ ਇਹਨਾਂ ਦੀ ਜ਼ਿੰਦਗੀ ਤੇ ਕੀ ਅਸਰ ਪੈ ਰਿਹਾ, ਇਹਨਾਂ ਦੇ ਘਰ ਦੇ ਹਾਲਾਤਾਂ ਤੇ ਕੀ ਅਸਰ ਪੈ ਰਿਹਾ, ਇਹਨਾਂ ਦੇ ਚੁੱਲ੍ਹੇ ਤੇ ਕੀ ਅਸਰ ਪੈ ਰਿਹਾ? ਅਗਲੀ ਪੀੜ੍ਹੀ ਜਿਹੜੀ ਆ ਉਹ ਕਿਸ ਤਰ੍ਹਾਂ ਸਫਾਈ ਤੋਂ ਕਿਸੇ ਹੋਰ ਜਗ੍ਹਾ ਤੇ ਸਿਲੈਕਟਡ ਇਲੈਕਟਡ ਤੇ ਪਹੁੰਚੇਗੀ, ਕੋਈ ਚੰਗੇ ਮੁਕਾਮ ਹਾਸਲ ਕਰੇਗੀ? ਤਿੰਨ ਸੌ ਰੁਪਏ ਦਿਹਾੜੀ 'ਚ ਇਹ ਪੋਸੀਬਲ ਨਹੀਂ ਹੈਗਾ। ਇਹਨੂੰ ਠੇਕੇਦਾਰੀ ਸਿਸਟਮ ਨੂੰ ਖਤਮ ਕਰਨ ਲਈ, ਇਕੁਅਲ ਪੇ ਇਕੁਅਲ ਵਰਕ ਲਾਗੂ ਕਰਨ ਲਈ ਅੱਜ ਤੋਂ ਅਣਮਿੱਥੇ ਸਮੇਂ ਦੀ ਭੁੱਖ ਹੜਤਾਲ ਹੈ, ਜਿਹਦੇ 'ਚ ਵਾਲਮੀਕੀ ਰੰਗਰੇਟਾ ਸੇਵਾ ਸੁਸਾਇਟੀ ਦੇ ਸਰਦਾਰ ਦਲਬੀਰ ਸਿੰਘ ਕੁੱਕੂ ਜੀ, ਉਹਨਾਂ ਦੀ ਸੰਸਥਾ ਔਰ ਹੋਰ ਸਾਥੀ ਜਿਹੜੇ ਨੇ ਸਨਮਾਨਯੋਗ, ਉਹ ਆਏ ਨੇ ਸਾਥ ਦੇਣ, ਔਰ ਦਿਲੋਂ ਧੰਨਵਾਦ ਕਰਾਂਗਾ। ਔਰ ਨਾਲ ਆਪਣੇ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਵੀ ਕਵਾਂਗਾ ਕਿ ਸਫਾਈ ਸੇਵਕ ਚਾਹੇ ਲੋਕਲ ਬੋਡੀਜ਼ 'ਚ ਹੋਣ, ਕਿਤੇ ਵੀ ਕਮੇਟੀਆਂ 'ਚ, ਕਾਰਪੋਰੇਸ਼ਨ 'ਚ, ਇੰਪਰੂਵਮੈਂਟ ਟਰਸਟ 'ਚ, ਉਹਨਾਂ ਦੇ ਹੱਕਾਂ ਲਈ ਬੋਲਿਆ ਕਰੋ। ਪਰਸਨਲ ਹਾਈਜੀਨ ਦਾ ਧਿਆਨ ਰੱਖਦੇ ਹਾਂ, ਤੁਹਾਡੇ ਸਫਾਈ ਸੇਵਕ ਹੈਗੇ ਆ, ਸਫਾਈ ਸੈਨਿਕ ਹੈਗੇ ਆ, ਤੇ ਸਾਡੇ ਲਈ ਬੋਲਣਾ ਵੀ ਪੜ੍ਹੇ ਲਿਖੇ ਸਮਾਜ ਦਾ, ਸਿਵਲ ਸੁਸਾਇਟੀ ਦਾ ਕੰਮ ਹੈਗਾ। ਸਾਡੀ ਜ਼ਿੰਦਗੀ 'ਚ ਬਿਹਤਰ ਕੋਈ ਪ੍ਰਭਾਵ ਆਊਗਾ, ਕੋਈ ਤਬਦੀਲੀ ਆਊਗੀ ਤੇ ਆਪਾਂ ਵੀ ਆਪਣੇ ਬੱਚਿਆਂ ਨੂੰ ਕਿਸੇ ਚੰਗੇ ਮੁਕਾਮ ਤੇ ਪਹੁੰਚਾ ਪਾਵਾਂਗੇ।
ਸਰ, ਤੁਹਾਡੇ ਵੱਲੋਂ ਦੀਵਾਲੀ ਤੋਂ ਪਹਿਲਾਂ ਡੀਸੀ ਆਫਿਸ ਅਧਿਕਾਰੀਆਂ ਨੂੰ ਮਿਲਿਆ ਵੀ ਗਿਆ, ਉਸ ਟਾਈਮ ਤੁਹਾਨੂੰ ਵਿਸ਼ਵਾਸ ਦਿੱਤਾ ਗਿਆ ਕਿ ਕੋਈ ਹੱਲ ਹੋਇਆ ਕਿ ਨਹੀਂ?
ਆ ਦੇਖੋ, ਆਪਾਂ ਇਹ ਸਰਕਾਰ ਤੋਂ ਇਹ ਤੇ ਡਿਮਾਂਡ ਹੀ ਨਹੀਂ ਕਰਦੇ ਕਿ ਸਾਨੂੰ ਅੱਜ ਹੀ ਸਾਡੇ ਹੱਥ 'ਚ ਕੋਈ ਅਪਾਇੰਟਮੈਂਟ ਲੈਟਰ ਪਕੜਾਤੀ ਜਾਵੇ। ਪਿਛਲੀ ਮੀਟਿੰਗ ਦੇ ਵਿੱਚ ਇਹੀ ਗੱਲ ਤੈਅ ਹੋਈ ਸੀ ਕਿ ਸਾਨੂੰ ਸਿਰਫ ਆਪਣੇ ਕੰਸਰਨ ਡਿਪਾਰਟਮੈਂਟ ਦੇ ਮੰਤਰੀ ਦੇ ਨਾਲ ਚੰਡੀਗੜ੍ਹ 'ਚ ਮੀਟਿੰਗ ਪ੍ਰੋਵਾਈਡ ਕੀਤੀ ਜਾਵੇ ਤਾਂ ਕਿ ਆਪਾਂ ਆਪਣੇ ਹਾਲਾਤਾਂ ਨੂੰ ਦੱਸ ਸਕੀਏ। ਨਾ ਈਐਸਆਈ ਹੱਥ 'ਚ ਹੈਗੇ, ਨਾ ਫੰਡ ਕੱਟੇ ਜਾਂਦੇ, ਨਾ ਸੇਫਟੀ ਦਾ ਸਮਾਨ ਹੈਗਾ, ਔਰ ਤਿੰਨ ਸੌ ਰੁਪਏ ਦਿਹਾੜੀ ਦੇ ਵਿੱਚ ਕਿਹੜੀ ਜ਼ਿੰਦਗੀ ਚੱਲਦੀ ਹੈ ਉਹ ਵੀ ਦੱਸਿਆ ਜਾਵੇ। ਸਿਰਫ ਮੀਟਿੰਗ ਦੀ ਇੱਕ ਡਿਮਾਂਡ ਹੈ ਜਿਹਨੂੰ ਪ੍ਰਸ਼ਾਸਨ ਉਹ ਵੀ ਪੂਰਾ ਕਰਨ ਨੂੰ ਤਿਆਰ ਨਹੀਂ ਹੈਗਾ। ਅੱਜ ਵੀ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਿਭਾਏਗਾ। ਲੋਕਲ ਪ੍ਰਸ਼ਾਸਨ ਦੇ ਹੱਥ 'ਚ ਕੁਝ ਨਹੀਂ ਹੈ, ਜੋ ਹੈਗਾ ਚੰਡੀਗੜ੍ਹ 'ਚ ਸੈਕਟਰੀਏਟ 'ਚ ਹੈਗਾ, ਕੰਸਰਨ ਡਿਪਾਰਟਮੈਂਟ 'ਚ ਲੋਕਲ ਬੋਡੀ ਮਿਨਿਸਟਰ ਦੇ ਨਾਲ ਹੈਗਾ। ਉਸ ਮੀਟਿੰਗ ਦੀ ਡਿਮਾਂਡ ਜਦੋਂ ਤੱਕ ਪੂਰੀ ਨਹੀਂ ਹੁੰਦੀ, ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਹੋਊਗੀ। ਉਹ ਤਰਨਤਾਰਨ ਜਿਮਨੀ ਚੋਣ ਦਾ ਵੀ ਆਪਣੇ ਭੈਣ ਭਰਾਵਾਂ ਨੂੰ ਕਵਾਂਗੇ, ਬਾਬਾ ਸਾਹਿਬ ਦੀ ਫੋਟੋ ਲਾ ਕੇ ਔਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾ ਕੇ ਪਿਛਲੇ ਚਾਰ ਸਾਲ ਤੋਂ ਸਿਰਫ ਔਰ ਸਿਰਫ ਮਜ਼ਦੂਰ ਸਮਾਜ ਤੇ, ਗਰੀਬ ਸਮਾਜ ਤੇ, ਹਰ ਵਰਗ ਤੇ ਡਾਕੇ ਪਏ ਨੇ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਮਝੈਲਾਂ ਕੋਲ, ਅੰਮ੍ਰਿਤਸਰ ਵਾਸੀਆਂ ਕੋਲ, ਦਿਹਾਤੀ ਸੌਰੀ ਤਰਨਤਾਰਨ ਦੇ ਵਾਸੀਆਂ ਕੋਲ ਮੌਕਾ ਹੈਗਾ ਇਸ ਸਰਕਾਰ ਨੂੰ ਜਵਾਬਦੇਹ ਬਣਾਉਣ ਦਾ, ਇਹਦੀ ਅਕਾਊਂਟੇਬਿਲਟੀ ਤੈਅ ਕਰਨ ਦਾ। ਅਪੀਲ ਕਰਾਂਗੇ ਸਾਰੇ ਸਾਥੀਆਂ ਨੂੰ ਔਰ ਆਪਾਂ ਵੀ ਕੋਸ਼ਿਸ਼ ਕਰਾਂਗੇ ਉੱਥੇ ਜਾ ਕੇ ਇਹ ਮਜ਼ਦੂਰ ਵਿਰੋਧੀ, ਗਰੀਬ ਵਿਰੋਧੀ ਸਰਕਾਰ ਦੇ ਖਿਲਾਫ ਵੱਡਾ ਪ੍ਰਦਰਸ਼ਨ ਕਰ ਸਕੀਏ।
ਸਰ, ਕਾਰਨ ਕੀ ਮੰਨਦੇ ਹੋ ਜਿਹੜੇ ਅਹ, ਲਗਾਤਾਰ ਪੰਜਾਬ 'ਚ ਦੇਖਿਆ ਜਾ ਰਿਹਾ ਆਊਟਸੋਰਸ ਮੁਲਾਜ਼ਮ ਜਿਹੜੇ ਆ ਪ੍ਰੋਟੈਸਟ ਤੇ ਬੈਠੇ ਹੋਏ ਆ?
ਇਹ ਨਿੱਜੀਕਰਨ ਹੈ ਜੀ, ਇਹਦਾ ਕਾਰਨ ਨਿੱਜੀਕਰਨ ਹੈ। ਤੁਸੀਂ ਚਾਹੇ ਸਿੱਖਿਆ ਦਾ ਨਿੱਜੀਕਰਨ ਦੇਖ ਲਓ ਕਿ ਅੱਜ ਪ੍ਰੋਫੈਸਰ ਜਿਹੜੇ ਆ ਉਹ ਧੱਕੇ ਖਾ ਰਹੇ ਆ, ਪ੍ਰੋਫੈਸਰ ਕੱਚੇ ਹੈਗੇ ਆ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਦੋਂ ਦੀ ਆਈਆਂ, ਪ੍ਰਾਈਵੇਟ ਕਾਲਜਸ ਆਏ, ਸਿੱਖਿਆ ਦਾ ਨਿੱਜੀਕਰਨ ਦਾ ਅਸਰ ਹੋਇਆ। ਦੂਜੇ ਡਿਪਾਰਟਮੈਂਟ 'ਚ ਵੀ ਨਿੱਜੀਕਰਨ ਦਾ ਇਹਨਾਂ ਦੇ ਫਾਇਦਾ ਹੈ ਨਾ, ਤਿੰਨ ਸੌ ਰੁਪਏ ਦਿਹਾੜੀ 'ਚ ਇਹਨਾਂ ਕੋਲ ਕੰਮ ਕਰਾਇਆ ਜਾਂਦਾ, ਠੇਕੇਦਾਰੀ ਸਿਸਟਮ 'ਚ ਮਲਾਈਆਂ ਖਾਧੀਆਂ ਜਾਂਦੀਆਂ। ਸਰਕਾਰੀ ਬਾਬੂ ਅਮੀਰ ਤੋਂ ਅਮੀਰ ਹੋ ਰਿਹਾ, ਠੇਕੇਦਾਰ ਅਮੀਰ ਤੋਂ ਅਮੀਰ ਹੋ ਰਿਹਾ। ਸਿਆਸੀ ਪੁਸ਼ਤ ਪਨਾਹੀ ਦੇ ਨਾਲ ਕਮਿਸ਼ਨਾਂ ਦਾ ਸਾਰਾ ਖੇਡ ਹੈਗਾ, ਬੰਧੂਆ ਮਜ਼ਦੂਰੀ ਹੈਗੀ ਆ। ਸੰਵਿਧਾਨ ਹੁੰਦੇ ਹੋਏ ਵੀ ਇਹ ਬੰਧੂਆ ਮਜ਼ਦੂਰੀ ਸਾਡੇ ਕੋਲ ਕਰਾ ਰਹੇ ਆ। ਜੇ ਸੰਵਿਧਾਨ ਨਾ ਹੋਵੇ ਤੇ ਸਾਡਾ ਕੀ ਹਾਲਾਤ ਹੋਣਗੇ? ਸਿਰਫ ਔਰ ਸਿਰਫ ਸਿਆਸਤਦਾਨਾਂ ਦਾ, ਨੌਕਰਸ਼ਾਹੀ ਦਾ, ਉਹ ਠੇਕੇਦਾਰਾਂ ਦਾ ਰਲੀ ਭੁਗ ਰਲੀ ਮਿਲੀ ਭੁਗਤ ਦੇ ਨਾਲ ਕਮਿਸ਼ਨ ਕੱਟ ਔਰ ਵੱਡੀਆਂ ਵੱਡੀਆਂ ਮਲਾਈਆਂ, ਇਹ ਸਾਰਾ ਗੇਮ ਹੈਗਾ ਆਊਟਸੋਰਸਿੰਗ ਠੇਕੇਦਾਰੀ ਸਿਸਟਮ।
ਤੁਹਾਨੂੰ ਆਹ ਆਸ਼ਵਾਸਨ ਕਿਹਨਾਂ ਨੇ ਦਿੱਤਾ ਸੀ ਉਸ ਵੇਲੇ? ਕਿਹੜੇ ਆਫੀਸਰ ਸੀ ਜਾਂ ਕਿਸੇ ਮਿਨਿਸਟਰ ਨੇ? ਅੱਜ ਉਹ ਕਿੱਥੇ ਗਏ?
ਦੇਖੋ, ਉਸ ਟਾਈਮ ਜਿਹੜਾ ਲੋਕਲ ਪੁਲਿਸ ਨੇ ਜਿਹੜਾ ਪ੍ਰਸ਼ਾਸਨਿਕ ਅਫਸਰ ਦੇ ਨਾਲ ਗੱਲ ਕਰਵਾਈ ਸੀ, ਅ, ਸ਼ਾਇਦ ਪੀਸੀਐਸ ਔਰ ਆਈਏਐਸ ਰੈਂਕ ਦੇ ਅਫਸਰ ਸਨ, ਅ, ਔਰ ਉਹਨਾਂ ਦਾ ਹੀ ਕੰਮ ਹੈਗਾ ਸੀ ਇਹਨੂੰ ਥਰੂ ਆਊਟ ਚਿੱਠੀ ਨੂੰ ਸਮੇਂ ਸਿਰ ਪਹੁੰਚਾਉਣਾ ਔਰ ਉਸ ਤੋਂ ਬਾਅਦ ਪ੍ਰੋਸੈਸ ਨੂੰ ਇਨੀਸ਼ੀਏਟ ਕਰਵਾਉਣਾ, ਮੀਟਿੰਗਸ ਨੂੰ ਅਰੇਂਜ ਕਰਵਾਉਣਾ। ਉਹ ਕਿੱਥੇ ਨੇ? ਉਹ ਇਸ ਟਾਈਮ ਤੁਹਾਡੇ ਜਰੀਏ ਉਹਨਾਂ ਤੱਕ ਗੱਲ ਪਹੁੰਚੇਗੀ ਕਿ ਉਹ ਕਿੱਥੇ ਨੇ। ਨਵੇਂ ਡੀਸੀ ਜਿਹੜੇ ਆ ਸ਼ਾਇਦ ਅੱਜ ਚਾਰਜ ਸਾਂਭਿਆ ਜਾਂ ਕੱਲ੍ਹ ਸਾਂਭਣਗੇ। ਆਪਾਂ ਉਹਨਾਂ ਤੋਂ ਵੀ ਉਮੀਦ ਕਰਦੇ ਹਾਂ ਕਿ ਜਿਹੜੀ ਮੀਟਿੰਗ ਆ ਉਹ ਅਰੇਂਜ ਕਰਵਾਈ ਜਾਵੇ ਜਲਦ ਤੋਂ ਜਲਦ।
ਪ੍ਰਧਾਨ ਜੀ, ਪਹਿਲੇ ਆਪਣਾ ਨਾਮ ਦੱਸੋ ਤੇ ਅੱਜ ਕੀ ਮਸਲਾ ਹੈ ਕਿ ਸੜਕਾਂ ਤੇ ਬੈਠ ਗਏ?
ਮੈਂ ਬਾਬਾ ਬਲਵੀਰ ਸਿੰਘ ਗਮਟਾਲਾ, ਵਾਈਸ ਪ੍ਰਧਾਨ ਰਾਵਾਦਾਸ ਤੋਂ। ਇਹ ਮਜ਼ਦੂਰ ਬੈਠੇ ਆ ਸਾਡੇ, ਬੜੇ ਚਿਰ ਤੋਂ ਸੰਘਰਸ਼ ਚੱਲਣ ਡਿਆ। ਅੱਗੇ ਅਸੀਂ ਭੁੱਖ ਹੜਤਾਲ ਤੇ ਬਿਠਾਏ ਸੀ ਤੇ ਕਹਿਣ ਲੱਗੇ ਵੀ ਤੁਹਾਡਾ ਮਸਲਾ ਹੱਲ ਕਰਾਂਗੇ, ਸਾਨੂੰ ਕੁਛ ਸਮਾਂ ਦਿਓ। ਉਸ ਵੇਲੇ ਸਮਾਂ ਦਿੱਤਾ। ਸਮੇਂ ਤੋਂ ਬਾਅਦ ਅਸੀਂ ਕਿਹਾ ਸੀ ਕਿਸੇ ਮੰਤਰੀ ਨੂੰ ਸਾਨੂੰ ਮਿਲਾਇਆ ਜਾਵੇ ਕਿ ਸਾਡਾ ਕੁਝ ਦੁੱਖ ਸੁੱਖ ਸੁਣ ਸਕੇ ਇਹਨਾਂ ਗਰੀਬਾਂ ਦਾ, ਲੇਕਿਨ ਇਹਨਾਂ ਨੇ ਕੁਛ ਨਹੀਂ, ਕਿਸੇ ਨੇ ਨਹੀਂ ਮਿਲਾਇਆ ਤੇ ਕੋਈ ਸਾਡੀ ਇਹੋ ਜਿਹੀ ਕਹਾਣੀ ਗ- ਗੱਲ ਨਹੀਂ ਸੁਣੀ ਵੀ ਜਿਹੜਾ ਕਿ ਇਹਨਾਂ ਦੇ ਵਜਨ ਪੈ ਸਕੇ। ਸਾਨੂੰ ਇਹ ਐਵੇਂ ਸਮਝਦੇ ਆ ਮਜ਼ਦੂਰ ਆ, ਮਜ਼ਦੂਰ ਨੂੰ ਕੋਈ ਮਤਲਬ ਕਿ ਕੋਈ ਸਮਝਦੇ ਆ ਇਹਨਾਂ 'ਚ ਕੋਈ ਜਾਨ ਨਹੀਂ ਹੈਗੀ, ਕੋਈ ਇਹਨਾਂ ਦਾ ਕੋਈ ਇਨਸਾਫ ਨਹੀਂ ਇਹ ਮ- ਅਹ ਲੈ ਸਕਦੇ। ਸਾਡਾ ਬਿਲਕੁਲ ਬਹੁਤ ਮੰਦਾ ਹਾਲ ਕਰ ਰਹੇ ਆ। ਸਭ ਤੋਂ ਗੰਦਗੀ ਦਾ ਕੰਮ ਅਸੀਂ ਲੋਕ ਕਰ ਰਹੇ ਆ ਔਰ ਝਾੜੂ ਮਾਰ ਰਹੇ ਆ, ਝਾੜੂ ਮਾਰ ਕੇ ਗੰਦਗੀ ਜਿੰਨੀ ਸਾਫ਼ ਕਰ ਰਹੇ ਆ, ਟਰਾਲੀਆਂ ਦੇ ਵਿੱਚ ਕੂੜਾ ਸੁੱਟ ਰਹੇ ਆ, ਸੀਵਰਾਂ ਦੇ ਵਿੱਚ ਅਸੀਂ ਵੜ ਰਹੇ ਆ ਤੇ ਸਭ ਤੋਂ ਵੱਡਾ ਜਿਹੜਾ ਕੰਮ ਸ਼ਹਿਰ ਸਫਾਈ ਦਾ ਅਸੀਂ ਕਰ ਰਹੇ ਆ। ਲੇਕਿਨ ਇਹਨਾਂ ਅਫਸਰਾਂ ਨੂੰ ਕਿਸੇ ਨੂੰ ਇੰਨਾ ਨਹੀਂ ਹੈਗਾ ਵੀ ਇਹ ਲੋਕ ਸਭ ਤੋਂ ਵੱਡੀ ਸੇਵਾ ਕਰ ਰਹੇ ਆ, ਸਭ ਤੋਂ ਵੱਡਾ ਇਹਨਾਂ ਦਾ ਯੋਗਦਾਨ ਹੈ। ਅਗਰ ਅਸੀਂ ਦਫ਼ਤਰ ਦੇ ਵਿੱਚ ਨਾ ਆਈਏ ਤੇ ਦਫ਼ਤਰ ਨਹੀਂ ਖੁੱਲੇਗਾ ਸਵੇਰੇ। ਸਾਡੇ ਲੋਕ ਦਫ਼ਤਰਾਂ 'ਚ ਕੰਮ ਕਰਦੇ ਆ, ਸਾਡੇ ਲੋਕ ਮਹਿਕਮਿਆਂ 'ਚ ਕੰਮ ਕਰ ਰਹੇ ਆ। ਸਿਰਫ ਤੇ ਸਿਰਫ ਇਹ ਠੇਕੇਦਾਰੀ ਸਿਸਟਮ ਸਾਡੇ ਲੋਕਾਂ ਤੇ ਲਾਗੂ ਕੀਤਾ ਹੈ ਇਹਨਾਂ ਸਰਕਾਰਾਂ ਨੇ, ਜਿਹੜਾ ਇੱਕ ਪੀਅਨ ਤੋਂ ਲੈ ਕੇ ਔਰ ਸਫਾਈ ਵਾਲਾ ਤੇ ਮਾਲੀ ਤੇ ਡਰਾਈਵਰ, ਇਹਨਾਂ ਉੱਤੇ ਠੇਕੇਦਾਰੀ ਸਿਸਟਮ ਇਹਨਾਂ ਨੇ ਠੋਕਿਆ ਵਾ। ਤੇ ਅਸੀਂ ਸਾਰੇ ਆਪਣੇ ਸਮਾਜ ਨੂੰ ਔਰ ਆਪਣੀ ਬਰਾਦਰੀ ਨੂੰ, ਆਪਣੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇੱਕ ਮੁੱਠ ਹੋ ਜਾਈਏ। ਇੱਕ ਮੁੱਠ ਹੋ ਕੇ ਅੱਜ ਤੋਂ ਸ਼ੁਰੂ ਧਰਨਾ ਜਿਹੜਾ ਹੋਇਆ ਵਾ, ਚਾਹੇ ਕਾਰਪੋਰੇਸ਼ਨ ਵਾਲੇ ਉਹ ਵੀ ਸਾਡੇ ਕੋਲ ਆ ਜਾਣ, ਚਾਹੇ ਕੋਈ ਹੋਰ ਠੇਕੇਦਾਰੀ ਸਿਸਟਮ ਦੇ ਬੰਦੇ ਨੇ, ਚਾਹੇ ਸਕੂਲਾਂ ਦੇ ਵਿੱਚ ਨੇ, ਅਸੀਂ ਉਹ ਵੀ ਇਕੱਠੇ ਕਰਨ ਨੂੰ ਕਹਿੰਦੇ ਆ ਇਕੱਠੇ ਹੋ ਜਾਣ, ਜਾਂ ਹੋਰ ਕਿਸੇ ਮਹਿਕਮਿਆਂ 'ਚ ਸਾਰੇ ਹੈਗੇ ਆ, ਰੇਲਵੇ 'ਚ ਹੈਗੇ ਆ, ਕਿਸੇ 'ਚ ਹੈਗੇ ਆ, ਇਕੱਠੇ ਹੋ ਕੇ ਇੱਕ ਇਹੋ ਜਿਹਾ ਸੰਘਰਸ਼ ਕਰੀਏ ਤੇ ਇਹਨਾਂ ਸਰਕਾਰਾਂ ਨੂੰ ਅਸੀਂ ਨਾਨੀ ਯਾਦ ਕਰਾ ਦਈਏ।
ਹੁਣ ਜਿਹੜਾ ਪ੍ਰੋਟੈਸਟ ਕਰ ਰਹੇ ਹੋ, ਕਿੰਨੇ ਟਾਈਮ ਤੱਕ ਚੱਲੇਗਾ?
ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਜਿਹੜਾ ਤੁਸੀਂ ਭੁੱਖ ਹੜਤਾਲ ਤੇ ਬੈਠਣਾ ਹੈ, ਦੋ ਬੰਦੇ ਦਿਨ ਰਾਤ ਬੈਠਣਗੇ ਇੱਥੇ?
ਦੋ ਬੰਦੇ ਦਿਨ ਰਾਤ ਬੈਠਣਗੇ, ਬਾਕੀ ਉਹਨਾਂ ਦੇ ਨਾਲ ਸਹਿਯੋਗੀ ਹੋਣਗੇ। ਚਾਹੇ ਕੋਈ ਸੰਸਥਾਵਾਂ ਦਾ ਮੈਂਬਰ ਹੋਣ, ਉਹ ਵੀ ਉਹਨਾਂ ਨਾਲ ਸਹਿਯੋਗੀ ਨੇ, ਚਾਹੇ ਕੋਈ ਅਹ, ਕੋਈ ਵੀ ਸਾਨੂੰ ਆ ਕੇ ਸਮਰਥਨ ਕਰਦਾ, ਅਸੀਂ ਉਹਨਾਂ ਦਾ ਸਮਰਥਨ ਲੈਣ ਨੂੰ ਤਿਆਰ ਹਾਂ। ਉਹ ਸਾਡਾ ਸਹਿਯੋਗੀ ਬਣਦਾ ਕੋਈ ਤੇ ਅਸੀਂ ਉਹਨਾਂ ਦਾ ਸਹਿਯੋਗ ਲੈਣ ਨੂੰ ਤਿਆਰ ਹਾਂ।
ਫਿਰ ਵੀ ਕੋਈ ਅਧਿਕਾਰੀ ਜਾਂ ਪ੍ਰਸ਼ਾਸਨ ਅਧਿਕਾਰੀ ਜਾਂ ਉੱਚ ਅਧਿਕਾਰੀ ਤੁਹਾਡੀ ਗੱਲਬਾਤ
ਅਗਲਾ ਫਿਰ ਅਸੀਂ ਸਮਾਜ ਨਾਲ ਮੀਟਿੰਗ ਕਰਾਂਗੇ, ਯੂਨੀਅਨ ਨਾਲ ਮੀਟਿੰਗ ਕਰਾਂਗੇ ਤੇ ਅਗਲੀਆਂ ਮੀਟਿੰਗਾਂ ਦੇ ਵਿੱਚ ਫਿਰ ਅਸੀਂ ਆਪਣਾ ਕੋਈ ਉਹ ਸਾਨੂੰ ਵੱਡਾ ਕੋਈ ਫੈਸਲਾ ਲੈਣਾ ਪਿਆ ਮੀਟਿੰਗ ਕਰਕੇ, ਅਸੀਂ ਉਹ ਵੀ ਲਵਾਂਗੇ, ਲੇਕਿਨ ਝੁਕਾਂਗੇ ਨਹੀਂ।
ਅੱਜ ਸਰ ਇਹ ਪ੍ਰੋਟੈਸਟ ਚੱਲ ਰਹੀ ਹੈ, ਮਾਮਲਾ ਕਿੱਦਾਂ ਸੀ?
ਜੈ ਭੀਮ, ਜੈ ਭਾਰਤ। ਮੈਂ ਰਣਜੀਤ ਸਿੰਘ ਗੁਮਟਾਲਾ, ਅੰਬੇਦਕਰ ਸਮਾਜ ਦਲ ਤੋਂ। ਇਹ ਜੋ ਅੱਜ ਭੁੱਖ ਹੜਤਾਲ ਤੇ ਬੈਠੇ ਆ, ਇਹ ਜੋ ਸਾਡੇ ਠੇਕੇਦਾਰੀ ਸਿਸਟਮ ਇਹਨਾਂ ਨੇ ਸਰਕਾਰ ਨੇ ਚਲਾਇਆ ਹੋਇਆ ਆ, ਉਹ ਸਾਡੇ ਸਮਾਜ ਦੇ ਜਿੰਨੇ ਵੀ ਸਫਾਈ ਸੇਵਕ, ਮਾਲੀ, ਡਰਾਈਵਰ, ਇਹਨਾਂ ਨਾਲ ਬਹੁਤ ਧੱਕਾ ਹੁੰਦਾ ਆ। ਔਰ ਤਿੰਨ ਸੌ ਰੁਪਈਆ ਦਿਹਾੜੀ ਆ, ਔਰ ਜਿਹਦੇ ਵਿੱਚ ਗੁਜ਼ਾਰਾ ਬਿਲਕੁਲ ਨਹੀਂ ਹੁੰਦਾ। ਔਰ ਅਸੀਂ ਸਰਕਾਰ ਅੱਗੇ ਪਹਿਲਾਂ ਬੇਨਤੀ ਕੀਤੀ ਸੀ, ਹੁਣ ਅਸੀਂ ਆਪਣਾ ਸੰਘਰਸ਼ ਸ਼ੁਰੂ ਕੀਤਾ ਆ ਵੀ ਸਾਨੂੰ ਇਨਸਾਫ ਮਿਲ ਸਕੇ, ਇਹਨਾਂ ਦੀ ਤਨਖ- ਦਿਹਾੜੀ ਤਨਖਾਹ ਵੱਧ ਸਕੇ ਔਰ ਟਾਈਮ ਦੇ ਟਾਈਮ ਤਨਖਾਹ ਮਿਲੇ, ਨਾਲੇ ਇਹਨਾਂ ਪੱਕਾ ਕੀਤਾ ਜਾਵੇ, ਤਾਂ ਜੋ ਇਹਨਾਂ ਦਾ ਸਮ- ਪਰਿਵਾਰ ਦਾ ਗੁਜ਼ਾਰਾ ਬਹੁਤ ਵਧੀਆ ਤਰੀਕੇ ਨਾਲ ਚੱਲ ਸਕੇ, ਬੱਚੇ ਦੀ ਪੜ੍ਹਾਈ ਲਿਖਾਈ ਦਾ ਸਾਰਾ ਸਿਸਟਮ ਸਹੀ ਹੋ ਸਕੇ।
ਅੱਜ ਦਾ ਧਰਨਾ ਕਿੰਨਾ ਟਾਈਮ ਚੱਲੇਗਾ, ਕਦੋਂ ਤੱਕ?
ਇਹ ਸਰ ਅਣਮਿੱਥੇ ਸਮੇਂ ਲਈ ਰੱਖਿਆ ਗਿਆ ਆ। ਉਹ ਜਿੰਨਾ ਚਿਰ ਸਰਕਾਰਾਂ ਸਾਨੂੰ ਇਨਸਾਫ ਨਹੀਂ ਦਿੰਦੀਆਂ, ਓਨਾ ਚਿਰ ਪ੍ਰੋਟੈਸਟ ਚੱਲੇਗਾ। ਔਰ ਸਾਰੇ ਜਥੇਬੰਦੀਆਂ ਦਾ ਬਹੁਤ ਵੱਡਾ ਸਾਥ ਮਿਲਦਾ ਪਿਆ ਸਾਨੂੰ, ਔਰ ਸਾਰੇ ਸਮਾਜ ਨਾਲ ਮੀਟਿੰਗ ਹੋਏਗੀ, ਔਰ ਨਾ ਆਇਆ ਤਾਂ ਵੱਡੇ ਤੋਂ ਵੱਡਾ ਪ੍ਰੋਟੈਸਟ ਕਰਾਂਗੇ। ਔਰ ਸਰਕਾਰ ਨੂੰ ਜਲਦੀ ਤੋਂ ਜਲਦੀ ਅਪੀਲ, ਉਹ ਬੇਨਤੀ ਵੀ ਕਰਦੇ ਹਾਂ, ਅਪੀਲ ਵੀ ਕਰਦੇ ਹਾਂ ਵੀ ਜਲਦੀ ਜਲਦੀ ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਕੱਚੇ ਮੁਲਾਜ਼ਮਾਂ ਦੀ ਜੋ ਠੇਕੇਦਾਰੀ ਸਿਸਟਮ ਤੇ ਆ, ਔਰ ਤਾਂ ਜੋ ਇਹੋ ਜਿਹੀਆਂ ਸ਼ਹਿਰ ਦੇ ਵਿੱਚ ਜੋ ਸਾਫ਼ ਸਫਾਈ ਦੀ ਵਿਵਸਥਾ ਆ, ਉਹ ਇਦਾਂ ਹੀ ਚੱਲਦੀ ਰਹੇ, ਨਹੀਂ ਤਾਂ ਸਾਰਾ ਕੰਮ ਠੱਪ ਕਰਕੇ ਉਹ ਬਹੁਤ ਮੁਸ਼ਕਲ ਆ ਜਾਏਗੀ ਸ਼ਹਿਰ ਵਾਸੀਆਂ ਨੂੰ। ਅਸੀਂ ਬੇਨਤੀ ਕਰਾਂਗੇ ਵੀ ਜਲਦੀ ਜਲਦੀ ਇਹਨਾਂ ਦੀ ਹੱਲ ਕਰਕੇ ਸਰਕਾਰ ਜਲਦੀ ਜਲਦੀ ਇਹਨਾਂ ਦਾ ਮਸਲਾ ਹੱਲ ਕਰੇ ਔਰ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਕੇ ਜਲਦੀ ਜਲਦੀ ਇਹਨਾਂ ਨੂੰ ਪੱਕੇ ਔਰ ਤਨਖਾਹਾਂ ਵਧਾਈਆਂ ਜਾਣ।